ਢਾਈ ਮੀਟਰ ਦੀ ਬਾਟਮ ਆ। ਇਹਨਾਂ ਸੂਟਾਂ ਉੱਪਰ ਬੁਰ ਬਿਲਕੁਲ ਨਹੀਂ ਆਉਂਦਾ। ਨਾਲ ਇਹਨਾਂ ਦੇ ਸਟਾਲ ਨੇ। ਪਾਰਟੀ ਵੇਅਰ ਪਸ਼ਮੀਨਾ ਸੂਟ ਲੈ ਕੇ ਤੁਹਾਡੇ ਲਈ, ਕਲਰ ਬਹੁਤ ਸੋਹਣੇ ਨੇ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਆ, ਸਾਰੇ ਲਾਈਟ ਕਲਰ ਨੇ, ਸਰਦਾਰੀ ਸੂਟ ਨੇ, ਬਹੁਤ ਵਧੀਆ ਵੈਰਾਈਟੀ ਹੈ ਜੀ। ਦੂਸਰਾ ਡਿਜ਼ਾਈਨ ਆਪਣੇ ਕੋਲ ਚੈੱਕ 'ਚ ਬਣਿਆ ਹੋਇਆ ਜੀ। ਇਹ ਵੀ ਆਪਣੇ ਕੋਲ ਕੈਸ਼ਮੀਰ ਲਾਉਣ ਦੇ ਸੂਟ ਨੇ, ਸਰਦੀਆਂ ਵਾਲੇ ਪਸ਼ਮੀਨਾ ਸੂਟ।
ਇਹ ਬਹੁਤ ਸੋਹਣੇ।
ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਹ ਡਿਜ਼ਾਈਨ ਵੀ ਬਹੁਤ ਸੋਹਣਾ, ਸਾਰੇ ਨਵੇਂ ਡਿਜ਼ਾਈਨ ਨੇ, ਨਵੇਂ ਕਲਰ ਨੇ। ਆਰਡਰ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ, ਕਿਸੇ ਪਿੰਡ ਸ਼ਹਿਰ ਦੇ ਵਿੱਚ ਕਿਤੇ ਬੈਠੇ ਹੋ, ਸਾਡੇ ਕੋਲ ਆਰਡਰ ਬੁੱਕ ਕਰ ਸਕਦੇ ਹੋ ਜੀ। ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਪਾਰਸਲ ਮਿਲ ਜੂ, ਜਦੋਂ ਵੀ ਤੁਸੀਂ ਕੋਈ ਵੀ ਆਰਡਰ ਬੁੱਕ ਕਰੋਗੇ। ਇਹ ਆ ਗਿਆ ਆਪਣੇ ਕੋਲੇ ਪਿੰਕ ਕਲਰ। ਡਾਰਕ ਸੂਟ ਲੈ ਕੇ ਤੁਹਾਡੇ ਲਈ ਪਾਕਿਸਤਾਨੀ ਸਟਾਈਲ ਦੇ ਵਿੱਚ। ਇਹ ਵੀ ਆਪਣੇ ਕੋਲੇ ਸਿਮਰ ਪਸ਼ਮੀਨੇ ਜਿਹੇ ਸੂਟ ਬਹੁਤ ਸੋਹਣੇ, ਸਰਦੀਆਂ ਵਾਲੀ ਵੈਰਾਈਟੀ। ਚਿਕਨ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਪਸ਼ਮੀਨੇ 'ਚ, ਪਸ਼ਮੀਨੇ 'ਚ ਬਹੁਤ ਸੋਹਣੇ ਸੂਟ ਨੇ ਜੀ, ਕਲਰ ਵੀ ਬਹੁਤ ਪਿਆਰੇ ਨੇ। ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਸਾਰੇ ਸੂਟ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਇਸ ਤਰ੍ਹਾਂ ਦੇ ਆਪਣੇ ਸੂਟ ਆਉਣਗੇ, ਤੁਹਾਨੂੰ ਅਸੀਂ ਸਾਰੇ ਸੂਟ ਦਿਖਾਉਂਦੇ ਹਾਂ। ਪ੍ਰਾਈਜ਼ ਬਹੁਤ ਘੱਟ ਨੇ, ਚਾਰ ਸੌ ਪਚਾਨਵੇਂ ਤੋਂ ਆਪਣਾ ਰੇਟ ਸ਼ੁਰੂ ਹੋਣ ਵਾਲਾ ਗਾ। ਬਹੁਤ ਜਾਇਜ਼ ਪ੍ਰਾਈਜ਼ ਨੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਕੋਈ ਵੀ ਸੂਟ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਕੈਸ਼ਮੀਰ ਲਾਉਣ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਮੈਚਿੰਗ ਬਹੁਤ ਸੋਹਣੇ ਸੂਟ ਨੇ। ਸਵਾ ਦੋ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ। ਇਹਨਾਂ ਸੂਟਾਂ ਉੱਪਰ ਬੁਰ ਬਿਲਕੁਲ ਨਹੀਂ ਆਉਂਦਾ। ਨਾਲ ਇਹਨਾਂ ਦੇ ਸਟਾਲ ਨੇ। ਚਾਰ ਸੌ ਪਚਾਨਵੇਂ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਕੋਈ ਵੀ ਸੂਟ ਆਰਡਰ ਬੁੱਕ ਕਰ ਸਕਦੇ ਹੋ। ਸਿੰਗਲ ਸੂਟ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋਗੇ। ਸ਼ਾਲ ਸਵਾ ਦੋ ਮੀਟਰ ਦੇ ਸ਼ਾਲ ਸਟਾਲ ਨੇ ਇਹਨਾਂ ਨਾਲ, ਬੁਰ ਦੀ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ। ਤੁਹਾਨੂੰ ਅਸੀਂ ਚਾਰ ਕਲਰ ਦਿਖਾਵਾਂਗੇ। ਪਹਿਲਾ ਕਲਰ ਆਪਣੇ ਕੋਲੇ ਨੇਵੀ ਬਲੂ ਕਲਰ ਆ ਜੀ। ਬਹੁਤ ਸੋਹਣੇ ਕਲਰ ਨੇ, ਡਾਰਕ ਕਲਰ ਆ, ਬੁਰ ਨਹੀਂ ਆਉਂਦਾ ਬਿਲਕੁਲ ਵੀ। ਢਾਈ ਮੀਟਰ ਦੀ ਸ਼ਰਟ ਆ, ਸਵਾ ਦੋ ਮੀਟਰ ਦੀ ਬਾਟਮ ਆ। ਪਹਿਲਾਂ ਨੇਵੀ ਬਲੂ ਕਲਰ ਆ। ਦੋ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਕੈਸ਼ਮੀਰ ਲਾਉਣ ਦੇ ਵਿੱਚ। ਇਹ ਆ ਗਿਆ ਆਪਣੇ ਕੋਲੇ ਮਸਟਰਡ ਕਲਰ। ਮਸਟਰਡ ਕਲਰ ਇਹ ਮੈਚਿੰਗ ਸੂਟ ਆ, ਲਾਈਨਾਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਵੈਰਾਈਟੀ ਬਹੁਤ ਸੋਹਣੀ ਆ, ਰੇਟ ਵੀ ਬਹੁਤ ਜਾਇਜ਼ ਆ, ਸਿਰਫ ਚਾਰ ਸੌ ਪਚਾਨਵੇਂ, ਚਾਰ ਸੌ ਪਚਾਨਵੇਂ ਰੇਟ ਆ ਜੀ। ਆ ਗਿਆ ਆਪਣੇ ਕੋਲੇ ਪਿੰਕ ਕਲਰ, ਮਜੈਂਟਾ ਕਲਰ ਵੀ ਬਹੁਤ ਸੋਹਣਾ ਕਲਰ ਆ। ਸਵਾ ਦੋ ਮੀਟਰ ਦੇ ਸਟਾਲ ਨੇ, ਸਵਾ ਦੋ ਮੀਟਰ ਦੀ ਸ਼ਰਟ ਆ ਜੀ, ਢਾਈ ਮੀਟਰ ਦੀ ਬਾਟਮ ਲੱਗੀ ਹੋਈ ਆ। ਬੰਬਲਾਂ ਵਾਲੇ ਸਟਾਲ ਨੇ ਬਹੁਤ ਸੋਹਣੇ। ਇਹਨਾਂ ਵਿੱਚ ਜੋ ਵੀ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਸਿਲੈਕਟ ਕਰੋ ਜੀ। ਫਰੋਜੀ ਕਲਰ ਆ ਗਿਆ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਸਿਰਫ ਚਾਰ ਸੌ ਪਚਾਨਵੇਂ ਰੇਟ। ਦੂਸਰਾ ਡਿਜ਼ਾਈਨ ਆਪਣੇ ਕੋਲ ਚੈੱਕ 'ਚ ਬਣਿਆ ਹੋਇਆ ਜੀ। ਇਹ ਵੀ ਆਪਣੇ ਕੋਲ ਕੈਸ਼ਮੀਰ ਲਾਉਣ ਦੇ ਸੂਟ ਨੇ ਬਹੁਤ ਸੋਹਣੇ। ਪਲੇਨ ਬਾਟਮ ਆ ਢਾਈ ਮੀਟਰ ਦੀ, ਸਵਾ ਦੋ ਮੀਟਰ ਦੀ ਸ਼ਰਟ, ਨਾਲ ਚੈੱਕ ਦੇ ਸਟਾਲ ਨੇ ਬਹੁਤ ਸੋਹਣੇ। ਵੈਰਾਈਟੀ ਜੇ ਤੁਹਾਡੇ ਕੋਲੇ ਪਹੁੰਚ ਗਈ, ਤੁਹਾਨੂੰ ਪਤਾ ਲੱਗ ਜੂ ਜੀ, ਬਹੁਤ ਸੋਹਣੀ ਵੈਰਾਈਟੀ ਆ, ਰੇਟ ਬਹੁਤ ਜਾਇਜ਼ ਨੇ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਸਿੰਗਲ ਸੂਟ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ ਆ ਚੈੱਕ ਦੇ ਵਿੱਚ।
ਦੂਸਰਾ ਆ ਗਿਆ ਪਿੰਕ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਘਰ ਡੇਲੀ ਪਾਉਣ ਵਾਲੇ ਸੂਟ ਨੇ ਜੀ। ਤੁਸੀਂ ਬਾਹਰ ਅੰਦਰ ਵੀ ਪਾ ਸਕਦੇ ਹੋ, ਵੈਸੇ ਇਹਨਾਂ ਵਿੱਚ ਕੋਈ ਵੀ ਕੰਪਲੇਂਟ ਨਹੀਂ ਆਉਂਦੀ। ਬਹੁਤ ਵਧੀਆ ਵੈਰਾਈਟੀ ਹੈ ਜੀ। ਪਿੰਕ ਕਲਰ ਆ ਗਿਆ ਆਪਣੇ ਕੋਲੇ, ਰੇਟ ਚਾਰ ਸੌ ਪਚਾਨਵੇਂ। ਮਸਟਰਡ ਕਲਰ ਆ ਗਿਆ ਜੀ, ਚੈੱਕ ਦੇ ਸਟਾਲ ਨੇ, ਚੈੱਕ ਦੀ ਸ਼ਰਟ ਆ, ਪਲੇਨ ਬਾਟਮ, ਪਲੇਨ ਬਾਟਮ ਬਣੀ ਹੋਈ ਹੈ ਢਾਈ ਮੀਟਰ ਦੀ। ਰੇਟ ਸਿਰਫ ਚਾਰ ਸੌ ਪਚਾਨਵੇਂ। ਬਹੁਤ ਘੱਟ ਪ੍ਰਾਈਸ ਲੈ ਕੇ ਆਉਂਦੇ ਤੁਹਾਡੇ ਲਈ, ਤੁਸੀਂ ਸਿਲੈਕਟ ਕਰੋ ਜੀ। ਸਾਰੇ ਸਰਦੀਆਂ ਵਾਲੀ ਵੈਰਾਈਟੀ ਅੱਜ ਦੀ ਵੀਡੀਓ ਦੇ ਵਿੱਚ। ਫਰੋਜੀ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਰੇਟ ਸਿਰਫ ਚਾਰ ਸੌ ਪਚਾਨਵੇਂ। ਸਿਮਰ ਤੇ ਤੁਹਾਡੇ ਲਈ ਸੂਟ ਲੈ ਕੇ ਆ ਸਰਦੀਆਂ ਵਾਲੇ, ਸਰਦੀਆਂ ਵਾਲੇ ਸਿਮਰ ਦੇ ਸੂਟ ਆ ਜੀ। ਬਹੁਤ ਸੋਹਣੀ ਵੈਰਾਈਟੀ ਆ, ਤੁਸੀਂ ਬਾਹਰ ਅੰਦਰ ਕਿਵੇਂ ਵੀ ਪਾਓ, ਬਹੁਤ ਵਧੀਆ ਵੈਰਾਈਟੀ ਹੈ। ਸਰਦੀਆਂ ਵਾਲੇ ਸੂਟ ਨੇ, ਪਲੇਨ ਬਾਟਮ ਲੱਗੀ ਹੋਈ ਹੈ ਢਾਈ ਮੀਟਰ ਦੀ, ਢਾਈ ਮੀਟਰ ਦੀ ਸ਼ਰਟ ਆ, ਨਾਲ ਸਵਾ ਦੋ ਮੀਟਰ ਦਾ ਸ਼ਾਲ ਆ। ਪ੍ਰਾਈਜ਼ ਹੈਗਾ ਸਾਢੇ ਅੱਠ ਸੌ, ਸਾਢੇ ਅੱਠ ਸੌ ਰੇਟ ਆ ਜੀ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਨੇ, ਬੇਲਾਂ ਬਣੀਆਂ ਹੋਈਆਂ ਨੇ ਸ਼ਾਲ ਉੱਪਰ, ਦੇਖੋ ਤੁਸੀਂ ਇਸ ਤਰ੍ਹਾਂ ਦੇ ਸ਼ਾਲ ਨੇ। ਬਹੁਤ ਵਧੀਆ ਵੈਰਾਈਟੀ ਹੈ ਜੀ, ਕਲਰ ਵੀ ਬਹੁਤ ਸੋਹਣੇ ਨੇ, ਤੁਹਾਨੂੰ ਸਾਰੇ ਕਲਰ ਦਿਖਾਵਾਂਗੇ। ਪ੍ਰਾਈਜ਼ ਹੈਗਾ ਸਿਰਫ ਸਾਢੇ ਅੱਠ ਸੌ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਸਿਰਫ ਤੁਸੀਂ ਸਾਢੇ ਅੱਠ ਸੌ ਦੇ ਵਿੱਚ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਜੀ, ਜੋ ਵੀ ਤੁਹਾਨੂੰ ਪਸੰਦ ਆ। ਪਹਿਲਾ ਕਲਰ ਆ ਗਿਆ ਜੀ ਆਪਣੇ ਕੋਲ, ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਸੋਹਣਾ ਕਲਰ ਹੈ ਜੀ। ਇਹ ਆ ਗਿਆ ਆਪਣੇ ਕੋਲੇ ਮਸਟਰਡ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਹਾਨੂੰ ਜੋ ਵੀ ਕਲਰ ਡਿਜ਼ਾਈਨ ਪਸੰਦ ਆ ਸਿਲੈਕਟ ਕਰੋ ਜੀ। ਰੇਟ ਸਿਰਫ ਸਾਢੇ ਅੱਠ ਸੌ। ਸਿਮਰ ਦੇ ਸੂਟ ਨੇ ਸਰਦੀਆਂ ਵਾਲੇ, ਸ਼ਾਈਨਿੰਗ ਬਹੁਤ ਜ਼ਿਆਦਾ ਬਣੀ ਹੋਈ ਆ, ਤੁਸੀਂ ਦੇਖੋ ਬਹੁਤ ਸੋਹਣੀ ਸ਼ਾਈਨਿੰਗ ਬਣੀ ਹੋਈ ਹੈ ਇਹ। ਇਹ ਸਾਰਾ ਸਿਮਰ ਦੇ ਵਿੱਚ ਕੱਪੜਾ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਸਰਦੀਆਂ ਵਾਲੇ ਸੂਟ ਨੇ ਇਹ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਨੇ, ਇਹ ਕਲਰ ਵੀ ਆਪਣੇ ਕੋਲੇ ਬਹੁਤ ਪਿਆਰਾ, ਬਹੁਤ ਪਿਆਰਾ ਤਾਂਬਾ ਕਲਰ ਆ ਗਿਆ ਜੀ। ਤਾਂਬਾ ਕਲਰ ਬਹੁਤ ਹੀ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਬਾਕੀ ਸ਼ਰਟ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ, ਸ਼ਰਟ ਦਾ ਡਿਜ਼ਾਈਨ ਬਹੁਤ ਸੋਹਣਾ, ਪੱਤਿਆਂ ਦਾ ਡਿਜ਼ਾਈਨ ਬਣਿਆ ਹੋਇਆ ਜੀ। ਸਿਮਰ ਦੇ ਵਿੱਚ ਸੂਟ ਨੇ, ਸਰਦੀਆਂ ਵਾਲੇ ਸਿਮਰ ਦੇ ਵਿੱਚ ਸੂਟ ਨੇ, ਪਸ਼ਮੀਨਾ ਸੂਟ, ਪਸ਼ਮੀਨਾ ਸੂਟ ਸਰਦੀਆਂ ਵਾਲੇ ਸਿਮਰ ਦੇ ਵਿੱਚ ਆ ਗਏ ਜੀ ਆਪਣੇ ਕੋਲੇ। ਰੇਟ ਸਿਰਫ ਸਾਢੇ ਅੱਠ ਸੌ, ਸਾਢੇ ਅੱਠ ਸੌ ਰੇਟ ਆ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਪਿਸਤਾ ਕਲਰ ਆ ਗਿਆ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ, ਬਹੁਤ ਸੋਹਣੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਸਿੰਗਲ ਸੂਟ ਵੀ ਮੰਗਵਾ ਸਕਦੇ ਹੋ। ਜਿਹੜੀਆਂ ਸਾਡੀਆਂ ਭੈਣਾਂ ਨੇ ਸੇਲ ਕਰਨੀ ਆ, ਸੇਲ ਲਈ ਵੀ ਸਾਡੇ ਕੋਲੋਂ ਸੂਟ ਲੈ ਲੈ ਸਕਦੇ ਹੋ ਤੁਸੀਂ। ਅੱਜ ਦੀ ਵੀਡੀਓ 'ਚ ਜ਼ਿਆਦਾਤਰ ਆਪਣੇ ਕੋਲੇ ਵੈਰਾਈਟੀ ਸਿਮਰ ਦੇ ਸੂਟਾਂ ਦੀ ਹੈ ਜੀ, ਸਰਦੀਆਂ ਵਾਲੇ ਪਸ਼ਮੀਨਾ ਸੂਟ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਹ ਡਿਜ਼ਾਈਨ ਵੀ ਬਹੁਤ ਸੋਹਣਾ, ਸਾਰੇ ਨਵੇਂ ਡਿਜ਼ਾਈਨ ਨੇ, ਨਵੇਂ ਕਲਰ ਨੇ, ਵੈਰਾਈਟੀ ਬਹੁਤ ਵਧੀਆ। ਰੇਟ ਪ੍ਰਾਈਜ਼ ਸਾਢੇ ਅੱਠ ਸੌ, ਸਾਢੇ ਅੱਠ ਸੌ ਰੇਟ ਹੈ ਜੀ। ਢਾਈ ਸਵਾ ਦੋ ਮੀਟਰ ਦੇ ਸ਼ਾਲ ਨੇ ਇਹਨਾਂ ਨਾਲ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬੋਟਮ ਆ। ਤੁਸੀਂ ਲੈਂਥ ਕਿੰਨੀ ਵੀ ਬਣਾ ਸਕਦੇ ਹੋ, ਕਲਰ ਬਹੁਤ ਸੋਹਣੇ ਨੇ।
ਕਲਰ ਬਹੁਤ ਪਿਆਰੇ ਨੇ। ਪੀਚ ਕਲਰ ਆ ਗਿਆ ਜੀ ਆਪਣੇ ਕੋਲੇ ਡਾਰਕ। ਸਾਢੇ ਅੱਠ ਸੌ ਰੇਟ ਹੈ, ਸਾਢੇ ਅੱਠ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਡਿਜ਼ਾਈਨ ਸਾਰੇ ਨਵੇਂ ਡਿਜ਼ਾਈਨ ਨੇ ਜੀ, ਨਵੇਂ ਡਿਜ਼ਾਈਨ ਆ, ਨਵੇਂ ਕਲਰ ਨੇ। ਢਾਈ ਮੀਟਰ ਵਾਂਗੂ ਤਾਂ ਇਹਨਾਂ ਦੇ ਸਟਾਲ ਹੀ ਪਏ ਨੇ ਜੀ। ਬਹੁਤ ਵਧੀਆ ਵੈਰਾਈਟੀ ਹੈ। ਪ੍ਰਾਈਸ ਸਿਰਫ ਸਾਢੇ ਅੱਠ ਸੌ, ਸਾਢੇ ਅੱਠ ਸੌ ਰੇਟ ਹੈ ਜੀ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਪਿਸਤਾ ਕਲਰ ਆ ਗਿਆ ਜੀ ਆਪਣੇ ਕੋਲੇ। ਪ੍ਰਾਈਸ ਸਿਰਫ ਸਾਢੇ ਅੱਠ ਸੌ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ। ਕਲਰ ਵੀ ਬਹੁਤ ਪਿਆਰਾ ਕਲਰ ਹੈ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਅੱਠ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾਓ ਜੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ, ਢਾਈ ਮੀਟਰ ਵਾਂਗੂ ਇਹਨਾਂ ਦੇ ਸ਼ਾਲ ਨੇ। ਬਹੁਤ ਸੋਹਣੀ ਵੈਰਾਈਟੀ ਆ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਆ, ਸਾਰੇ ਲਾਈਟ ਕਲਰ ਨੇ, ਸਰਦਾਰੀ ਸੂਟ ਨੇ, ਬਹੁਤ ਵਧੀਆ ਵੈਰਾਈਟੀ ਹੈ ਜੀ। ਪ੍ਰਾਈਸ ਸਾਢੇ ਅੱਠ ਸੌ, ਸਾਢੇ ਅੱਠ ਸੌ ਰੇਟ ਹੈ ਜੀ। ਇਹਨਾਂ ਸੂਟਾਂ ਦਾ ਤੁਸੀਂ ਸਿਲੈਕਟ ਕਰ ਸਕਦੇ ਹੋ। ਬਹੁਤ ਸੋਹਣੀ ਵੈਰਾਈਟੀ ਆ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ। ਇਹ ਵੀ ਆਪਣੇ ਕੋਲੇ ਸਰਦੀਆਂ ਵਾਲੀ ਸਿਮਰ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਫੈਂਸੀ ਸੂਟ ਨੇ ਜੀ, ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋਗੇ। ਬਹੁਤ ਵਧੀਆ ਵੈਰਾਈਟੀ ਆ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ। ਪ੍ਰਿੰਟ ਸਾਰੇ, ਬੈਕ ਸਾਰੀ ਪ੍ਰਿੰਟ ਬਣੀ ਹੋਈ ਹੈਗੀ, ਨੀਚੇ ਬਾਰਡਰ ਬਣਿਆ ਹੋਇਆ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਆ। ਬਾਕੀ ਕੱਪੜਾ ਬਹੁਤ ਵਧੀਆ ਜੀ, ਬਹੁਤ ਹੀ ਵਧੀਆ ਕੱਪੜਾ ਦੇਖੋ ਸ਼ਾਈਨਿੰਗ ਵਾਲਾ। ਸਕਿਨ ਕਲਰ ਆ ਗਿਆ ਜੀ। ਕਲਰ ਦਾ ਅਸੀਂ ਨਾਮ ਬੋਲਾਂਗੇ, ਉਸ ਹਿਸਾਬ ਨਾਲ ਤੁਸੀਂ ਬੁਕਿੰਗ ਕਰਨਾ ਜੀ। ਪਲੇਨ ਬਾਟਮ ਆ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਆ। ਸ਼ਾਲ ਦਾ ਡਿਜ਼ਾਈਨ ਦਿਖਾਉਂਦੇ ਤੁਹਾਨੂੰ। ਇਹ ਆ ਗਿਆ ਸ਼ਾਲ ਦਾ ਡਿਜ਼ਾਈਨ, ਫਲਾਵਰ ਬਹੁਤ ਸੋਹਣੇ ਬਣੇ ਹੋਏ ਨੇ। ਸਾਢੇ ਅੱਠ ਸੌ ਰੇਟ, ਸਾਢੇ ਅੱਠ ਸੌ ਰੇਟ ਹੈ ਜੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਬੁੱਕ ਕਰ ਸਕਦੇ ਹੋਗੇ। ਲਾਈਟ ਜਿਹੇ ਕਲਰ, ਬਹੁਤ ਸੋਹਣੇ ਕਲਰ ਨੇ ਜੀ। ਸਕਿਨ ਕਲਰ ਆ ਪਹਿਲਾਂ ਆਪਣੇ ਕੋਲੇ, ਪੀਚ ਕਲਰ ਆ ਗਿਆ ਜੀ। ਸਾਰੇ ਲਾਈਟ ਕਲਰ ਨੇ, ਬਹੁਤ ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਆਰਡਰ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ, ਕਿਸੇ ਪਿੰਡ ਸ਼ਹਿਰ ਦੇ ਵਿੱਚ ਕਿਤੇ ਵੀ ਬੈਠੇ ਹੋ, ਸਾਡੇ ਕੋਲ ਆਰਡਰ ਬੁੱਕ ਕਰ ਸਕਦੇ ਹੋ ਜੀ। ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਪਾਰਸਲ ਮਿਲ ਜੂ, ਜਦੋਂ ਵੀ ਤੁਸੀਂ ਕੋਈ ਵੀ ਆਰਡਰ ਬੁੱਕ ਕਰੋਗੇ। ਆ ਗਿਆ ਆਪਣੇ ਕੋਲੇ ਪਿੰਕ ਕਲਰ, ਪਿੰਕ ਕਲਰ ਆ ਗਿਆ ਜੀ। ਜਿਹੜੇ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ ਇੰਡੀਆ ਤੋਂ, ਉਹ ਵੀ ਸਾਡੇ ਕੋਲ ਆਰਡਰ ਬੁੱਕ ਕਰ ਸਕਦੀਆਂ ਨੇ, ਪਾਰਸਲ ਮੰਗਵਾ ਸਕਦੀਆਂ ਸੂਟ, ਜੋ ਵੀ ਕਲਰ ਡਿਜ਼ਾਈਨ ਪਸੰਦ ਨੇ ਜੀ। ਇਹ ਆ ਗਿਆ ਆਪਣੇ ਕੋਲੇ ਸਕਾਈ ਜਿਹਾ ਕਲਰ, ਸੀ ਗ੍ਰੀਨ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਪਿਆਰੇ ਕਲਰ ਨੇ ਜੀ। ਡਿਜ਼ਾਈਨ ਵੀ ਬਹੁਤ ਵਧੀਆ ਨੇ, ਬਾਕੀ ਵੈਰਾਈਟੀ ਵੀ ਬਹੁਤ ਵਧੀਆ। ਸਿਮਰ ਪਸ਼ਮੀਨੇ ਦੇ ਵਿੱਚ ਸੂਟ ਨੇ ਆਪਣੇ ਕੋਲੇ।
ਡਾਰਕ ਸੂਟ ਲੈ ਕੇ ਤੁਹਾਡੇ ਲਈ ਪਾਕਿਸਤਾਨੀ ਸਟਾਈਲ ਦੇ ਵਿੱਚ। ਇਹ ਵੀ ਆਪਣੇ ਕੋਲੇ ਸਿਮਰ ਪਸ਼ਮੀਨੇ 'ਚ ਸੂਟ ਬਹੁਤ ਸੋਹਣੇ, ਸਰਦੀਆਂ ਵਾਲੀ ਵੈਰਾਈਟੀ ਆ ਸਾਰੀ। ਪਹਿਲਾਂ ਤੁਹਾਨੂੰ ਸੂਟ ਦਾ ਡਿਜ਼ਾਈਨ ਦਿਖਾਉਂਦੇ। ਮੈਚਿੰਗ ਸੂਟ ਆ, ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ ਜੀ, ਸਵਾ ਦੋ ਮੀਟਰ ਦੇ ਇਹਨਾਂ ਨਾਲ ਸ਼ਾਲ ਨੇ। ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣੇ ਨੇ, ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਪਹਿਲਾਂ ਤੁਹਾਨੂੰ ਅਸੀਂ ਬਰਾਊਨ ਕਲਰ ਦਿਖਾ ਰਹੇ ਹਾਂਗੇ। ਇਹ ਹੈਗਾ ਆਪਣੇ ਕੋਲੇ ਫਰੰਟ ਡਿਜ਼ਾਈਨ, ਸਾਈਡ ਤੇ ਬਾਜੂ ਡਿਜ਼ਾਈਨ ਬਣਿਆ ਹੋਇਆ ਹੈਗਾ। ਬੈਕ ਦਾ ਡਿਜ਼ਾਈਨ ਵੀ ਬਹੁਤ ਸੋਹਣਾ, ਬਹੁਤ ਸੋਹਣੇ ਡਿਜ਼ਾਈਨ ਨੇ। ਸਕਰੀਨ ਸ਼ਾਟ ਤੁਸੀਂ ਸਾਨੂੰ ਸਲਵਾਰ ਦੇ ਹਿਸਾਬ ਨਾਲ ਦੇਣਾ ਜੀ, ਜਦੋਂ ਵੀ ਤੁਸੀਂ ਸਾਨੂੰ ਸਕਰੀਨ ਸ਼ਾਟ ਭੇਜੋਗੇ। ਸ਼ਾਲ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਬਣਿਆ ਹੋਇਆ। ਪ੍ਰਾਈਸ ਸਾਢੇ ਅੱਠ ਸੌ, ਸਾਢੇ ਅੱਠ ਸੌ ਪ੍ਰਾਈਜ਼ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਕੋਈ ਵੀ ਸੂਟ ਆਰਡਰ ਬੁੱਕ ਕਰ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਆ। ਬਰਾਊਨ ਕਲਰ ਆ ਪਹਿਲਾਂ ਆਪਣੇ ਕੋਲੇ। ਇਸ ਡਿਜ਼ਾਈਨ ਵਿੱਚ ਚਾਰ ਪੰਜ ਕਲਰ ਨੇ, ਚਾਰ ਕਲਰ ਨੇ ਜੀ। ਇਹ ਆ ਗਿਆ ਆਪਣੇ ਕੋਲੇ ਵਾਈਨ ਸ਼ੇਡ। ਕਲਰ ਸਾਰੇ ਬਹੁਤ ਵਧੀਆ ਨੇ, ਡਬਲ ਸ਼ੇਡ ਦੇ ਸੂਟ ਨੇ, ਪਾਕਿਸਤਾਨੀ ਡਿਜ਼ਾਈਨ ਬਣਿਆ ਹੋਇਆ ਹੈਗਾ ਬਹੁਤ ਪਿਆਰਾ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ। ਵਾਈਨ ਸ਼ੇਡ ਆ ਗਈ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਆਪਣੇ ਕੋਲੇ ਬਲੈਕ ਕਲਰ ਆ ਜੀ। ਸਾਰੇ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ। ਸਿਮਰ ਪਸ਼ਮੀਨੇ ਦੇ ਵਿੱਚ ਸੂਟ ਨੇ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਆ ਗਿਆ ਆਪਣੇ ਕੋਲੇ navy blue colour. Navy blue colour ਵੀ ਬਹੁਤ ਪਿਆਰਾ ਕਲਰ ਹੈ ਜੀ। ਚਿਕਨ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਪਸ਼ਮੀਨੇ 'ਚ, ਪਸ਼ਮੀਨੇ 'ਚ ਬਹੁਤ ਸੋਹਣੇ ਸੂਟ ਨੇ ਜੀ, ਕਲਰ ਵੀ ਬਹੁਤ ਪਿਆਰੇ ਨੇ। ਪਾਕਿਸਤਾਨੀ ਡਿਜ਼ਾਈਨ ਬਣਿਆ ਹੋਇਆ ਹੈਗਾ, ਹਾਫ ਵਾਈਟ ਕਲਰ। ਜਿੰਨੇ ਵੀ ਤੁਹਾਨੂੰ ਅਸੀਂ ਡਿਜ਼ਾਈਨ ਦਿਖਾਵਾਂਗੇ, ਸਾਰੇ ਹਾਫ ਵਾਈਟ ਕਲਰ ਹੀ ਰਹੂਗਾ। ਬਾਟਮ ਦਾ ਵੀ, ਸ਼ਰਟ ਦਾ ਵੀ ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਪਾਕਿਸਤਾਨੀ ਡਿਜ਼ਾਈਨ ਬਣਿਆ ਹੈ ਜੀ, ਚਿਕਨ ਵਰਕ ਮਿਲੂ ਤੁਹਾਨੂੰ ਸ਼ਰਟ ਤੇ। ਪਹਿਲਾਂ ਤੁਸੀਂ ਸ਼ਾਲ ਦਾ ਡਿਜ਼ਾਈਨ ਦੇਖ ਲਓ। ਪ੍ਰਾਈਜ਼ ਹੈਗਾ ਸਾਢੇ ਨੌ ਸੌ, ਸਾਢੇ ਨੌ ਸੌ ਪ੍ਰਾਈਜ਼ ਹੈ ਜੀ। ਪਾਰਟੀ ਵੇਅਰ ਸੂਟ ਨੇ ਵਧੀਆ, ਤੁਸੀਂ ਬਾਹਰ ਅੰਦਰ ਕਿਵੇਂ ਪਾਓ, ਬਹੁਤ ਵਧੀਆ ਵੈਰਾਈਟੀ ਹੈ ਜੀ। ਸਾਰੇ ਸੂਟ ਉੱਪਰ ਤੁਹਾਨੂੰ ਚਿਕਨ ਵਰਕ ਮਿਲੂਗਾ। ਹੁਣ ਤੁਸੀਂ ਸ਼ਰਟ ਦਾ ਡਿਜ਼ਾਈਨ ਦੇਖ ਲਓ। ਕਲਰ ਤੁਹਾਨੂੰ ਸਾਰੇ ਸੂਟਾਂ ਦਾ ਹੀ ਹਾਫ ਵਾਈਟ ਮਿਲੂਗਾ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਪਿਆਰੇ ਨੇ। ਸਾਰਾ ਵਿੱਚ ਵਰਕ ਬਣਿਆ ਹੋਇਆ ਹੈਗਾ, ਵਰਕ ਬਹੁਤ ਸੋਹਣਾ ਬਣਿਆ ਹੈ ਜੀ। ਸਾਰੇ ਫਰੰਟ ਤੇ ਵੀ ਤੁਹਾਨੂੰ ਚਿਕਨ ਵਰਕ ਮਿਲੂਗਾ, ਬੈਕ ਉੱਪਰ ਵੀ। ਪ੍ਰਾਈਜ਼ ਹੈਗਾ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਆ ਜੀ। ਬਹੁਤ ਸੋਹਣੀ ਵੈਰਾਈਟੀ ਆ, ਤੁਸੀਂ ਸਿਲੈਕਟ ਕਰੋ ਜੀ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ। ਤੁਸੀਂ ਡਿਜ਼ਾਈਨ ਦੇਖ ਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਪਹਿਲਾ ਡਿਜ਼ਾਈਨ ਦਿਖਾਤਾ ਤੈਨੂੰ, ਇਹ ਆ ਗਿਆ ਆਪਣੇ ਕੋਲੇ ਦੂਸਰਾ ਡਿਜ਼ਾਈਨ, ਲਾਈਨਾਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਫਰੰਟ ਦੇਖੋ ਤੁਸੀਂ ਕਿੰਨਾ ਹੈਵੀ ਹੈ। ਇਹ ਸਾਰਾ ਪ੍ਰਿੰਟ, ਜੋ ਚਿਕਨ ਦਾ ਵਰਕ ਆ ਉਹ ਭੋਏ ਦੇ ਵਿੱਚ ਬਣਿਆ ਹੋਇਆ ਹੈਗਾ, ਇਹ ਸਾਰਾ ਪ੍ਰਿੰਟ ਬਣਿਆ ਹੋਇਆ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਪਿਆਰੇ ਨੇ। ਪਲੇਨ ਬਾਟਮ ਰਹਿਣ ਵਾਲੀ ਹੈ, ਢਾਈ ਮੀਟਰ ਦੀ ਪਲੇਨ ਸ਼ਰਟ, ਸਵਾ ਦੋ ਮੀਟਰ ਦੇ ਸ਼ਾਲ ਨੇ। ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਸਾਢੇ ਨੌ ਸੌ ਰੇਟ ਹੈ ਜੀ।
ਚਾਰ ਕਲਰ ਡਿਜ਼ਾਈਨ ਨੇ ਆਪਣੇ ਕੋਲ, ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ ਜੋ ਵੀ ਤੁਹਾਨੂੰ ਪਸੰਦ ਆ। ਸਾਢੇ ਨੌ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਸ਼ਾਲ ਬਹੁਤ ਸੋਹਣੇ ਨੇ, ਜਿਸ ਤਰ੍ਹਾਂ ਕਿ ਗਰਮ ਸ਼ਾਲ ਹੁੰਦੇ ਨੇ, ਇੱਦਾਂ ਦੀ ਬਹੁਤ ਸੋਹਣੀ ਵੈਰਾਈਟੀ ਹੈ ਜੀ ਸ਼ਾਲਾਂ ਦੀ। ਇੱਕ ਇਹ ਡਿਜ਼ਾਈਨ ਆ ਗਿਆ ਆਪਣੇ ਕੋਲੇ, ਇਹ ਸਾਰੇ ਡਿਜ਼ਾਈਨ ਬਣੇ ਹੋਏ ਨੇ। ਸਾਢੇ ਨੌ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ। ਹਾਫ ਵਾਈਟ ਸੂਟ ਨੇ, ਬਹੁਤ ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਸ਼ਾਲ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਬਣਿਆ ਹੋਇਆ। ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਇਹ ਸਾਰੇ ਕਲਰ ਨੇ ਆਪਣੇ ਕੋਲੇ ਚਿਕਨ ਵਰਕ ਦੇ ਸੂਟਾਂ ਵਿੱਚ। ਪਾਰਟੀ ਵੇਅਰ ਪਸ਼ਮੀਨਾ ਸੂਟ ਲੈ ਕੇ ਤੁਹਾਡੇ ਲਈ, ਕਲਰ ਬਹੁਤ ਸੋਹਣੇ ਨੇ, ਸਾਰੇ ਸਰਦਾਰੀ ਜਿਹੇ ਕਲਰ ਨੇ। ਇਸ ਡਿਜ਼ਾਈਨ ਵਿੱਚ ਅਸੀਂ ਤੁਹਾਨੂੰ ਚਾਰ ਕਲਰ ਦਿਖਾਵਾਂਗੇ ਜੀ। ਪ੍ਰਾਈਜ਼ ਹੈਗਾ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਆ ਜੀ। ਤੁਸੀਂ ਕਿਤੇ ਵੀ ਬਾਹਰ ਅੰਦਰ ਸੂਟ ਪਾਓ, ਕਿਉਂਕਿ ਵੈਰਾਈਟੀ ਬਹੁਤ ਸੋਹਣੀ ਹੈ ਆਪਣੀ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਕਲਰ ਬਹੁਤ ਸੋਹਣੇ ਨੇ, ਸਰਦਾਰੀ ਜਿਹੇ ਕਲਰ ਨੇ ਸਾਰੇ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ ਆਪਣੇ ਕੋਲੇ, ਜਿਸ ਤਰ੍ਹਾਂ ਕਿ ਸੀ ਗ੍ਰੀਨ ਜਿਹਾ ਕਲਰ ਹੁੰਦਾ, ਇਸ ਤਰ੍ਹਾਂ ਹੇਠਾਂ ਇਸਦੇ ਲੈਸ ਵਗੈਰਾ ਲੱਗੀ ਹੋਈ ਹੈ, ਬਹੁਤ ਸੋਹਣਾ ਪੈਚ ਬਣਿਆ ਹੋਇਆ, ਪੈਚ ਵੀ ਬਹੁਤ ਸੋਹਣਾ ਬਣਿਆ। ਪ੍ਰਿੰਟ ਸ਼ਰਟ ਆ ਢਾਈ ਮੀਟਰ ਦੀ, ਢਾਈ ਮੀਟਰ ਦੀ ਬਾਟਮ ਆ ਜੀ, ਬੈਕ ਵੀ ਤੁਹਾਨੂੰ ਪ੍ਰਿੰਟ ਮਿਲੂਗੀ। ਸਾਢੇ ਨੌ ਸੌ ਰੇਟ ਆ। ਕੱਪੜਾ ਬਹੁਤ ਵਧੀਆ, ਬਹੁਤ ਹੀ ਵਧੀਆ ਕੱਪੜਾ ਜੀ, ਵੈਰਾਈਟੀ ਬਹੁਤ ਸੋਹਣੀ ਹੈਗੀ, ਬਹੁਤ ਵਧੀਆ ਕੱਪੜਾ, ਪਸ਼ਮੀਨੇ 'ਚ ਸੂਟ ਆ ਜੀ। ਸਾਢੇ ਨੌ ਸੌ ਰੇਟ, ਸਾਢੇ ਨੌ ਸੌ ਰੇਟ ਆ ਜੀ। ਇਹ ਹੈਗਾ ਆਪਣੇ ਕੋਲੇ ਗ੍ਰੇ ਕਲਰ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਦੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਗ੍ਰੇ ਕਲਰ ਵੀ ਬਹੁਤ ਪਿਆਰਾ ਕਲਰ ਆ। ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਆ ਗਿਆ ਆਪਣੇ ਕੋਲੇ ਯੈਲੋ ਕਲਰ। ਯੈਲੋ ਕਲਰ ਵੀ ਬਹੁਤ ਪਿਆਰਾ ਕਲਰ ਹੈ ਜੀ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸਾਢੇ ਨੌ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਪਿੰਕ ਕਲਰ ਆ ਗਿਆ ਜੀ, ਪਿੰਕ ਕਲਰ ਵੀ ਬਹੁਤ ਪਿਆਰਾ ਕਲਰ ਹੈਗਾ। ਇਹ ਸਾਰੇ ਫਲਾਵਰ ਵਾਲੇ ਸੂਟ ਨੇ ਜੀ, ਬਹੁਤ ਵਧੀਆ ਵੈਰਾਈਟੀ ਹੈਗੀ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਸਾਰੇ ਸਰਦੀਆਂ ਵਾਲੇ ਸੂਟ ਨੇ, ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਾਨੂੰ ਸਿਲੈਕਟ ਕਰੋ ਜੀ। WhatsApp number ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ ਜੀ। ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।